ਬੜੀ ਮਜ਼ਬੂਤੀ ਨਾਲ ਕਾਇਮ ਹੈ।
ਠੀਕ ਹੈ।
ਝਾਰਖੰਡ ਦੇ ਅੰਦਰ ਕਾਂਗਰਸ ਦਾ ਤੇ ਝਾਰਖੰਡ ਮੁਕਤੀ ਮੋਰਚੇ ਦਾ ਜਿਹੜਾ ਅਲਾਇੰਸ ਹੈ, ਉਹ ਲਗਭਗ ਫਾਈਨਲ ਹੈ। ਇਸੇ ਢੰਗ ਨਾਲ ਬਿਹਾਰ 'ਚ ਬੇਸ਼ੱਕ ਨਤੀਸ਼ ਬਾਬੂ ਵਿੱਚੋਂ ਨਿਕਲ ਗਏ, ਲਾਲੂ ਪ੍ਰਸਾਦ ਯਾਦਵ ਤੇ ਕਾਂਗਰਸ ਦਾ ਜਿਹੜਾ ਅਲਾਇੰਸ ਹੈ ਹੋਰ ਛੋਟੀਆਂ ਪਾਰਟੀਆਂ ਨੂੰ ਲੈ ਕੇ, ਉਹ ਵੀ ਲਗਭਗ ਹੋ ਚੁੱਕੇ। ਇਸੇ ਢੰਗ ਨਾਲ ਵੈਸਟ ਬੰਗਾਲ 'ਚ ਮੈਂ ਪਰਸੋਂ ਸਵੇਰੇ ਮੇਰੀ ਫਲਾਈਟ ਹੈ, ਕਲਕੱਤੇ ਚੱਲਿਆ, ਤੇ ਕਾਫੀ ਅੱਗੇ ਸਾਡਾ ਅਲਾਇੰਸ ਉੱਥੇ ਤਿੰਨ ਧਿਰਾ ਹੋਏਗਾ, ਕਮਿਊਨਿਸਟ ਪਾਰਟੀ ਨਾਲ ਹੋਏਗਾ ਔਰ ਮਮਤਾ ਜੀ ਨਾਲ ਹੋਏਗਾ। ਮੈਨੂੰ ਪੂਰਨ ਆਸ ਹੈ ਕਿ ਉਹ ਵੀ ਹੋ ਜਾਏ। ਤੇ ਇਸੇ ਢੰਗ ਨਾਲ ਯੂਪੀ 'ਚ ਪਿਛਲੇ ਦਿਨਾਂ 'ਚ ਸਾਡਾ ਅਲਾਇੰਸ ਇਹਨਾਂ ਨਾਲ, ਅਖਿਲੇਸ਼ ਬਾਬੂ ਜੀ ਨਾਲ ਹੋ ਗਿਆ ਤੇ ਅਸੀਂ ਜ਼ਬਰਦਸਤ ਟੱਕਰ ਅਖਿਲੇਸ਼ ਜੀ ਨੂੰ ਲੈ ਕੇ ਯੂਪੀ 'ਚ ਦਵਾਂਗੇ। ਸੋ ਜਿਨ੍ਹਾਂ ਜਿਨ੍ਹਾਂ ਸੂਬਿਆਂ 'ਚ ਮੇਰੇ ਦੇਖ ਰੇਖ ਚੱਲਦੀ ਹੈ, ਨਾਰਥ ਈਸਟ ਦੀਆਂ ਸਟੇਟਾਂ 'ਚ ਅਸੀਂ ਤ੍ਰਿਪੁਰਾ 'ਚ ਸੀਪੀਐਮ ਨਾਲ ਸਮਝੌਤਾ ਕਰਾਂਗੇ। ਇਸੇ ਢੰਗ ਨਾਲ ਇੱਕ ਦੋ ਹੋਰ ਸਟੇਟਾਂ 'ਚ ਉੱਥੇ ਸਾਡੀ ਸਮਝੌਤੇ ਦੀ ਗੱਲ ਚੱਲਦੀ ਹੈ। ਉੱਥੇ ਵੀ ਜਿਸ ਤਰ੍ਹਾਂ ਮੇਘਾਲਿਆ ਹੈ, ਸ਼ਿਲੋਂਗ ਦੀ ਸੀਟ ਅਸੀਂ ਲੜਾਂਗੇ ਔਰ ਤੁਰਾ ਦੀ ਜਿਹੜੀ ਸੀਟ ਹੈ, ਇਹ ਅਸੀਂ ਆਫਰ ਕੀਤੀ ਹੈ ਸੀਪੀਐਮ ਨੂੰ। ਸੋ ਕੁੱਲ ਮਿਲਾ ਕੇ ਮੇਰਾ ਕਹਿਣ ਦਾ ਮਤਲਬ ਕਿ ਦੇਸ਼ ਦੇ ਲੋਕ ਇਸ ਗੱਲ ਨੂੰ ਸਮਝਦੇ ਹੈ ਕਿ ਦੋ ਹਜ਼ਾਰ ਉੱਨੀ ਵਿੱਚ ਵੀ ਅਠੱਤੀ ਪਰਸੈਂਟ ਵੋਟ ਬੀਜੇਪੀ ਨੂੰ ਪਈ ਸੀ, ਬਾਹਠ ਪਰਸੈਂਟ ਵੋਟ ਇਹਨਾਂ ਤੋਂ ਖਿਲਾਫ ਲੋਕਾਂ ਨੇ ਪਾਈ ਹੈ ਔਰ ਇਸ ਵਾਰ ਉਸ ਵੋਟ 'ਚ ਕਾਫੀ ਵਾਧਾ ਹੋਣ ਦੀ ਉਮੀਦ ਹੈ, ਹੋਏਗੀ। ਬਹੁਤ ਵੱਡਾ ਵਿਰੋਧ ਹੈ ਇਹ ਜਿਹੜੀ ਬੀਜੇਪੀ ਦੀਆਂ ਜਿਹੜੀਆਂ ਪਾਲਿਸੀਆਂ ਦਾ ਉਹ ਸਾਰੇ ਦੇਸ਼ ਵਿੱਚ ਹੈ ਔਰ ਇਹ ਨਤੀਜੇ ਆਉਣ ਤੋਂ ਹੀ ਪਤਾ ਲੱਗੇਗਾ ਜਦੋਂ ਤਸਵੀਰ ਤੁਹਾਡੇ ਸਾਹਮਣੇ ਹੋਏਗੀ। ਇਸੇ ਢੰਗ ਨਾਲ ਪੰਜਾਬ ਦੇ ਅੰਦਰ ਵੀ ਜਦੋਂ ਨਤੀਜੇ ਆਉਣਗੇ ਤਾਂ ਤੁਹਾਡੇ ਸਾਹਮਣੇ ਆਏਗਾ ਕਿ ਮੈਂ ਹੋਰ ਤਾਂ ਬਹੁਤੀ ਗੱਲ ਨਹੀਂ ਕਹਿੰਦਾ, ਲੇਕਿਨ ਇੱਕ ਗੱਲ ਜ਼ਰੂਰ ਕਹੂੰਗਾ ਕਿ ਬੀਜੇਪੀ ਨੂੰ ਅਸੀਂ ਨਹੀਂ ਮਹਿਸੂਸ ਕਰਦੇ ਕਿ ਅੱਜ ਦੀ ਤਰੀਕ ਵਿੱਚ ਇੱਕ ਵੀ ਸੀਟ ਉਹਨਾਂ ਨੂੰ ਮਿਲ ਸਕਦੀ ਹੈ।
ਤੇਰਾਂ ਚੋਂ।
ਤੇਰਾਂ ਨਹੀਂ ਮਿਲੇਗੀ। ਹਾਲਾਤ ਇਹਦੇ ਮਾੜੇ, ਹਾਲਾਤ ਇਹਦੇ ਮਾੜੇ ਹੈ।
ਹਾਲਾਤ।
ਸੋ ਜਿਹੜੀ ਮੁੱਖ ਟੱਕਰ ਹੈ ਉਹ ਬੀਜੇਪੀ ਨਾਲ, ਬਾਕੀ ਪਾਰਟੀਆਂ ਨਾਲ ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ, ਕਿਉਂਕਿ ਲੜਾਈ ਜਿਹੜੀ ਹੈ ਉਹ ਵਿਚਾਰਧਾਰਾ ਦੀ, ਕਿਸੇ ਨਾਲ ਨਿੱਜੀ ਨਹੀਂ ਹੈ, ਨਿੱਜੀ ਬੀਜੇਪੀ ਨਾਲ ਨਹੀਂ ਹੈ, ਲੜਾਈ ਵਿਚਾਰਧਾਰਾ ਦੀ।
ਉਹ ਰਾਈਟ 'ਚ ਖੜੇ ਹੈ। ਸਾਡੀ ਇੱਕ ਆਪਣੀ ਵਿਚਾਰਧਾਰਾ ਕਾਂਗਰਸ ਦੀ, ਤੇ ਕਾਂਗਰਸ ਦਾ ਜਿਹੜਾ ਸਭ ਤੋਂ ਬੜਾ ਸਰਮਾਇਆ ਹੈ, ਸਭ ਤੋਂ ਬੜੀ ਜਿਹੜੀ ਦੌਲਤ ਹੈ, ਉਹ ਸਾਡੀ ਵਿਚਾਰਧਾਰਾ। ਔਰ ਸਾਡੀ ਵਿਚਾਰਧਾਰਾ ਦੇ ਨਾਲ ਰਲਦੀ ਮਿਲਦੀ ਜਿੰਨੇ ਵਿਚਾਰਧਾਰਾ ਵਾਲੀਆਂ ਪੋਲੀਟੀਕਲ ਪਾਰਟੀਆਂ ਦੇਸ਼ ਦੀਆਂ, ਉਹ ਆਲਮੋਸਟ ਸਾਡੇ ਨਾਲ ਚੱਲਣ ਨੂੰ ਤਿਆਰ ਹੈ। ਠੀਕ ਹੈ, ਜਦੋਂ ਸੀਟਾਂ ਦਾ ਲੈਣ ਦੇਣ ਹੁੰਦਾ ਹੈ ਤਾਂ ਉਹਦੇ ਵਿੱਚ ਥੋੜਾ ਬਹੁਤਾ ਕਿਤੇ ਮਨਮੁਟਾਵ ਵੀ ਆ ਜਾਂਦਾ, ਕਿਤੇ ਰੁਕਾਵਟ ਵੀ ਹੋ ਜਾਂਦੀ ਹੈ, ਕਿਤੇ ਕੋਈ ਵੱਧ ਮੰਗਦਾ, ਕਿਤੇ ਕੋਈ ਘੱਟ ਦੇਣ ਨੂੰ ਤਿਆਰ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਮੇਰੇ ਮੁਤਾਬਕ ਆਉਣ ਵਾਲੇ ਦਸ ਦਿਨ ਦੇ ਵਿੱਚ ਟੋਟਲ ਖਤਮ ਹੋ ਕੇ ਬਿਲਕੁਲ ਤਸਵੀਰ ਜਿਹੜੀ ਆ ਉਹ ਸਾਫ਼ ਹੋ।
ਤੇ ਸਰ, punjab 'ਚ ਵੀ ਜਿਹੜੀ ਕਾਂਗਰਸ ਹੈ ਉਹ ਇਕੱਲੇ ਅਲਾਇੰਸ ਦੇ ਤੌਰ ਤੇ?
ਮੈਂ ਇਹਦੇ ਬਾਰੇ ਹਲੇ ਕੁਝ ਨਹੀਂ ਕਹਿਣਾ ਕਿ ਇਹ ਹਜੇ ਪ੍ਰੀਮੈਚੁਰ ਹੈ।
ਜੀ।
ਸਰ, ਇੱਕ ਇਹ ਦੱਸੋ ਵੀ ਅਹ, ਭਾਰਤੀ ਜਨਤਾ ਪਾਰਟੀ ਨੇ modi ਜੀ ਨੂੰ ਪ੍ਰੋਜੈਕਟ ਕੀਤਾ ਤੇ ਉਹਨਾਂ ਦਾ ਏਜੰਡਾ ਹੈ ਵੀ ਚਾਰ ਸੌ ਤੋਂ ਜ਼ਿਆਦਾ ਸੀਟਸ ਅਸੀਂ ਲੈਣਾ, ਤਾਂ ਇਸੇ ਦੌਰਾਨ ਰਾਹੁਲ ਗਾਂਧੀ ਜੀ ਦੀ ਵੀ ਯਾਤਰਾ ਚੱਲ ਰਹੀ ਹੈ। ਉਹ ਦੋਨੋਂ ਅਹ, ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਆ ਵੀ ਕਿ ਉਹਦੇ ਨਾਲ ਅਹ, ਕਾਂਗਰਸ ਪਲੱਸ?
ਦੇਖੋ ਦੇਖੋ ਏਜੰਡਾ ਰੱਖਣਾ ਤਾਂ ਕੋਈ ਮਾੜੀ ਗੱਲ ਨਹੀਂ, ਨਿਸ਼ਾਨੇ ਰੱਖਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਨਿਸ਼ਾਨੇ ਹਮੇਸ਼ਾ ਪੂਰੇ ਨਹੀਂ ਹੁੰਦੇ।
ਠੀਕ ਹੈ। ਠੀਕ ਹੈ।
ਸਰ, ਇੰਡੀਆ ਦਾ ਕੀ?
ਨਿਸ਼ਾਨਾ ਉਹਨਾਂ ਨੇ ਚਾਰ ਸੌ ਦਾ ਰੱਖਿਆ, ਉਹਨਾਂ ਨੂੰ ਮੁਬਾਰਕ, ਲੇਕਿਨ ਇਹ ਜ਼ਰੂਰੀ ਨਹੀਂ ਹੁੰਦਾ ਕਿ ਜੋ ਨਿਸ਼ਾਨਾ ਰੱਖਿਆ ਉਹ ਪੂਰਾ ਹੋਏ।
ਠੀਕ ਹੈ।
ਸਰ, ਇੰਡੀਆ ਦਾ ਜਿਹੜਾ ਗਠਬੰਧਨ ਹੈ, ਕੀ ਵਿਚਾਰਧਾਰਾ ਨੂੰ ਲੈ ਕੇ ਇਲੈਕਸ਼ਨ ਲੜੂ?
ਕਿਹੜਾ?
ਜਿੱਦਾਂ ਇੰਡੀਆ ਗਠਬੰਧਨ ਹੈ, ਉਹਦੇ 'ਚ ਕੋਈ ਕਿਸੇ ਨੂੰ ਚਿਹਰਾ ਇੱਕ ਰੱਖੂਗੇ?
ਹਾਂ, ਕਲੈਕਟਿਵ ਲੀਡਰਸ਼ਿਪ,
ਠੀਕ ਹੈ ਜੀ। ਵਿਚਾ- ਸਿਰਫ ਉਹ ਤੇ ਬੀਜੇਪੀ ਦੀ ਵਿਚਾਰਧਾਰਾ ਦੇ
ਕਲੈਕਟਿਵ ਲੀਡਰਸ਼ਿਪ, ਸਾਰੇ ਹਮ ਸਫਰ ਹੈ, ਅਸੀਂ ਸਾਰੇ ਹਮ ਸਫਰ ਹੈ।
ਬੀਜੇਪੀ ਦੀ ਵਿਚਾਰਧਾਰਾ ਦੇ ਖਿਲਾਫ ਜਿਹੜੇ।
ਬਿਲਕੁਲ ਬਿਲਕੁਲ ਬਿਲਕੁਲ, ਲੜਾਈ ਵਿਚਾਰਧਾਰਾ
ਸਰ, ਰਾਮ ਮੰਦਿਰ ਦਾ ਰਾਮ ਮੰਦਿਰ ਦਾ ਕੋਈ ਕੀ ਲੱਗਦਾ, ਪੂਰੇ ਦੇਸ਼ 'ਚ ਤੁਸੀਂ ਘੁੰਮਦੇ ਹੋ, ਕਿੱਦਾਂ ਦਾ ਮੁੱਦਾ ਲੱਗਦਾ?
ਦੀ। ਰਾਮ ਮੰਦਰ ਦਾ ਜਿਹੜਾ ਅਸਰ ਹੈ, ਉਹ ਜਿਹਨੂੰ ਕਊ ਬੈਲਟ ਕਹਿੰਦੇ ਆ ਅਸੀਂ, ਉੱਥੇ ਹੈ, ਲੇਕਿਨ ਉਹ ਹੌਲੀ ਹੌਲੀ ਮੱਠਾ ਹੋ ਰਿਹਾ। ਜਿਉਂ ਜਿਉਂ ਵਕਤ ਗੁਜ਼ਰ ਰਿਹਾ, ਉਹਦਾ ਜਿਹੜਾ ਜੋਸ਼ ਹੈ ਉਹ ਠੰਡਾ ਹੋ ਰਿਹਾ, ਕਿਉਂਕਿ ਰਾਮ ਤਾਂ ਸਭ ਦੇ ਹੈ, ਰਾਮ ਸਾਡੇ ਵੀ ਹੈ, ਰਾਮ ਉਹਨਾਂ ਦੇ ਵੀ ਹੈ। ਰਾਮ ਦੀ ਕਿੰਨੀ ਕੁ ਮਾਰਕੀਟਿੰਗ ਕਰਨੀ ਹੈ।
ਸਰ, ਇਹ ਅਲਾਇੰਸ ਕਿਉਂ ਹੋ ਰਿਹਾ ਔਰ ਕੀ ਫੋਕਸ ਕੀ ਹੈ ਮੇਨ ਅਲਾਇੰਸ?
ਕਿਹਦਾ ਅਲਾਇੰਸ? ਅਲਾਇੰਸ ਹੈ ਇਸ ਕਰਕੇ ਹੋ ਰਿਹਾ ਹੈ, ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣਾ, ਇਸ ਦੇਸ਼ ਦੇ ਸੰਵਿਧਾਨ ਪਰ ਜਿਹੜੀ ਚੋਟ ਹੋ ਰਹੀ ਉਹਨੂੰ ਬਚਾਉਣਾ, ਔਰ ਇਸ ਦੇਸ਼ ਦੇ ਵਿੱਚ ਜਿਹੜੀਆਂ ਡਿਫਰੈਂਟ ਜਿਹੜੀਆਂ ਏਜੰਸੀਆਂ ਹੈ, ਇੰਸਟੀਟਿਊਸ਼ਨਸ ਹੈ, ਉਹਦੇ ਮਿਸਯੂਜ਼ ਤੋਂ ਮੁਲਕ ਨੂੰ ਬਚਾਉਣਾ।
ਸਰ, ਇੱਕ ਡੈਮੋਕ੍ਰੇਸੀ 'ਚ ਤੁਸੀਂ ਇਹ ਚੀਜ਼ ਨੂੰ ਕਿੱਦਾਂ?
ਮੈਂ ਇਸ ਗੱਲ ਨਾਲ ਤਾਂ ਸਹਿਮਤ ਨਹੀਂ ਹੈ ਤੁਹਾਡੇ ਨਾਲ। ਮੈਂ ਇਸ ਕਰਕੇ ਸਹਿਮਤ ਨਹੀਂ ਹੈ ਕਿ ਇਸ ਦੇਸ਼ ਦੀ ਜਿਹੜਾ ਪ੍ਰਜਾਤੰਤਰ ਹੈ, ਡੈਮੋਕ੍ਰੇਸੀ ਹੈ, ਉਹ ਪਿਛਲੇ ਸੱਤਰ ਸਾਲ ਤੋਂ ਪਰਪੱਕ ਹੋਈ ਹੈ। ਇਸ ਦੇਸ਼ ਦੀ ਜਿਹੜੀ ਪ੍ਰਜਾਤੰਤਰ ਦੀ ਜਿਹੜੀ ਸਭ ਤੋਂ ਵੱਡੀ ਡਿਫੀਕਲਟੀ ਜਿਹੜੀ ਹੈਗੀ ਹੈ, ਪੰਡਤ ਨਹਿਰੂ ਜੀ ਨੇ ਇੱਕ ਦਫਾ ਕਿਹਾ ਥਾ ਕਿ ਇੱਥੇ ਕੰਟਰਾਡਿਕਸ਼ਨ ਬਹੁਤ ਹੈ।
ਇੱਥੇ ਟਕਰਾਅ ਬੜਾ ਹੈ, ਇੱਥੇ ਜਾਤ ਦਾ ਟਕਰਾਅ ਹੈ, ਇੱਥੇ ਧਰਮ ਦਾ ਟਕਰਾਅ ਹੈ, ਇੱਥੇ ਬੋਲੀ ਦਾ ਟਕਰਾਅ ਹੈ, ਇੱਥੇ ਇਲਾਕੇ ਦਾ ਟਕਰਾਅ ਹੈ, ਇੱਥੇ ਗਰੀਬ ਅਮੀਰ ਦਾ ਟਕਰਾਅ ਹੈ, ਇੱਥੇ ਜੈਂਡਰ ਦਾ ਟਕਰਾਅ ਹੈ। ਤੇ ਸਭ ਤੋਂ ਵੱਡਾ ਜਿਹੜਾ ਟਕਰਾਅ ਇੱਥੇ ਉਹ ਕਮਿਊਨਲ ਹੈ, ਧਾਰਮਿਕ ਕੱਟੜਤਾ ਦਾ ਟਕਰਾਅ। ਤੇ ਇਹਨਾਂ ਸਾਰੀਆਂ ਦੇ ਬਾਵਜੂਦ ਸਾਊਥ ਏਸ਼ੀਆ ਦੇ ਅੰਦਰ ਅੱਜ ਚਾਈਨਾ 'ਚ ਡੈਮੋਕ੍ਰੇਸੀ ਨਹੀਂ ਹੈ, ਅੱਜ ਪਾਕਿਸਤਾਨ ਬਰਬਾਦ ਹੋ ਗਿਆ, ਅੱਜ ਸ਼੍ਰੀਲੰਕਾ ਬਰਬਾਦ ਹੋ ਗਿਆ, ਅੱਜ ਬੰਗਲਾਦੇਸ਼ ਬਰਬਾਦ ਹੋ ਗਿਆ। ਅੱਜ ਇਸ ਖਿੱਤੇ ਦੇ ਵਿੱਚ ਅਗਰ ਕਿਤੇ ਡੈਮੋਕ੍ਰੇਸੀ ਹੈ ਤਾਂ ਇੱਥੇ।